ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗਿਆ ਬਣਾਉਣ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਵਿਖਾਵਾਂਗੇ ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਬਾਈ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੱਗੇ ਭਾਈ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਚੜ੍ਹਦੀ ਕਲਾ ਭਾਜੀ।
ਚੜ੍ਹਦੀ ਕਲਾ ਚਾਹੀਦੀ ਆ ਜੀ।
ਹੋਰ ਚਰਨਜੀਤ ਭਾਜੀ?
ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਰਾਜੀ ਖੁਸ਼ੀ?
ਮੈਂ ਨਾ ਬਿਲਕੁਲ।
ਕਿਰਪਾ ਵਾਹਿਗੁਰੂ ਦੀ।
ਚਲੋ ਵਧੀਆ ਚਾਹੀਦਾ, ਵਧੀਆ ਚਾਹੀਦਾ।
ਤੇ ਭਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਜੀ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ।
ਹਾਂਜੀ।
ਤੇ ਕਿਵੇਂ ਰਿਹਾ ਪਿਛਲੀ ਵੀਡੀਓ ਦਾ?
ਪਿਛਲੀ ਵੀਡੀਓ ਤੁਹਾਡੇ ਸਾਹਮਣੇ ਜੋੜਾ ਹੋਣਾ ਗਿਆ, ਪਿਛਲੀ ਵੀਡੀਓ ਤੇ ਗਿਆ ਜੀ ਉਹ।
ਅੱਛਾ ਜੀ।
ਹਜੇ ਤਾਂ ਆਪਾਂ ਵੀਡੀਓ ਤੁਹਾਡੇ ਸਾਹਮਣੇ ਗਈ ਗੱਡੀ ਲੱਦ ਕੇ, ਹਜੇ ਤੱਕ ਵੀਰ ਜੀ ਫੋਨ ਆਈ ਜਾਣ ਡੇ ਜੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ ਜੀ।
ਜਿਹੜੇ ਉਹ ਤੋਂ ਪਹਿਲੀ ਵੀਡੀਓ, ਉਹ ਤੋਂ ਵੀ ਫੋਨ ਹਜੇ ਤੱਕ ਆਈ ਜਾਂਦੇ ਆ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ।
ਬਹੁਤ ਮੰਨ ਲਓ ਮਹਾਰਾਜ ਦੀ ਕਿਰਪਾ ਜੀ, ਐਵੇਂ ਆਖ ਦਈਏ।
ਠੀਕ ਹੈ, ਠੀਕ ਹੈ। ਨਾਲੇ ਚਲੋ।
ਗੁਰੂ ਰਾਮਦਾਸ ਦੀ ਕਿਰਪਾ ਨਾਲ ਮੇਰੇ ਹਿਸਾਬ ਨਾਲ ਵੱਧ ਤੋਂ ਵੱਧ। ਉਹ ਦਿਨ ਆਪਾਂ ਜਦੋਂ ਵੀਡੀਓ ਪਾਈ ਸੀ ਤੇ ਆਪਾਂ ਅੰਦਰ ਬਹਿ ਗਏ, ਮੈਂ ਤੁਹਾਨੂੰ ਕਿਹਾ ਘੜੀ ਰੈਸਟ ਕਰ ਲਈਏ, ਤੁਹਾਡੇ ਸਾਹਮਣੇ ਜੋੜਾ ਵੇਖਿਆ ਸੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਗਰਮੀ ਆ, ਗਰਮੀ ਬੜੀ ਨਹੀਂ ਸਹੀ ਆ ਸਾਡੇ ਸਾਹਮਣੇ।
ਵੀਡੀਓ ਪਾਉਂਦੇ ਆ ਵੀਰ ਜੀ, ਪਹਿਲੇ ਫੋਨ ਤੇ ਵੇਖੀ ਹੈ ਨਾ ਝੋਟੀ ਆਪਣੀ ਵੱਡੀ।
ਹਾਂਜੀ ਹਾਂਜੀ।
ਬਿਲਕੁਲ ਸਹੀ ਗੱਲ ਹੈ, ਸਹੀ ਗੱਲ।
ਹਾਂਜੀ।
ਤੇ ਆ ਵੀ ਦੁੱਧ ਦੇ ਡਰਮ ਹੀ ਲਿਆਂਦੇ ਆ।
ਆਹ ਵੇਖੋ ਭਾਈ, ਝੋਟੀ ਉਧਰ ਦੀ ਆ ਸਰਸੇ ਹਿਸਾਬ ਦੀ, ਤੇ ਇਹਦੇ ਮਗਰ ਇੱਕ ਪੀਸ ਬੜਾ ਚੰਗਾ ਭਾਜੀ, ਵੇਖੋ ਪਿਓਰ ਨੀਲੀ ਦਾ।
ਅੱਛਾ ਜੀ। ਨੀਲੀ ਦਾ ਬੱਚਾ ਆ ਗਿਆ।
ਮੈਂ ਕਹਿੰਦਾ ਵੇਖੋ ਕੱਟੀ ਆ ਵੀ ਵਾਕਿਆ ਜਿਹਨੂੰ ਕੱਟੀ ਕਹਿੰਦੇ, ਵੇਖੋ ਇਹ ਤੀਜੇ ਦਿਨ ਦੀ ਸੂਈ ਏ, ਤੀਸਰੇ ਦਿਨ ਦੀ ਸੂਈ ਆ ਤੇ 12-13 ਕਿਲੋ ਬੋਲਾ ਹੀ ਆ ਝੋਟੀ ਥੱਲੇ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਪਿਓਰ ਜਿਹਨੂੰ ਕਹਿੰਦੇ ਆ ਨਾ। ਅੱਛਾ ਜੀ। ਠੀਕ ਹੈ, ਠੀਕ।
ਹਾਂ, ਮੈਂ ਬਾਕੀ ਖੋਲ ਕੇ ਵਿਖਾਉਣਾ ਭਾਜੀ ਤੁਹਾਨੂੰ।
ਤੇ ਨਹੀਂ ਬਾਈ ਜੀ, ਆਪਾਂ ਆਪਣਾ ਨਾਮ ਦਾ ਐਡਰੈਸ ਦੱਸ ਦਈਏ ਮਾੜਾ ਜਿਹਾ।
ਅੱਛਾ ਅੱਛਾ, ਠੀਕ ਹੈ ਭਾਜੀ। ਆਪਣਾ ਨਾਮ ਬਗੀਚਾ ਸਿੰਘ ਜੀ ਤੇ ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਠੀਕ ਹੈ ਜੀ।
ਫੋਨ ਨੰਬਰ 9041796783 ਭਾਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਹੁਣ ਆਓ ਫਿਰ ਆਪਾਂ ਖੋਲ ਕੇ ਵਿਖਾਈਏ ਤੇ ਫਿਰ।
ਹਾਂ, ਮੈਂ ਖੋਲ ਕੇ ਝੋਟੀ ਤੈਨੂੰ ਵਿਖਾਉਣਾ।
ਲਓ ਭਾਜੀ, ਜੈਡ ਬਲੈਕ ਆ ਗਈ ਆ ਤੇ ਸੀਮਨ ਫਿਰ ਉਸ ਹਿਸਾਬ ਨਾਲ ਭਰਾਇਆ ਹੋਣਾ ਨਾ ਕਿਸੇ ਵੀਰ ਭਰਾ ਨੇ, ਨੀਲੀ ਦਾ ਭਰਾਇਆ ਹੋਣਾ,
ਹਾਂ, ਨੀਲੀ ਰਾਵੀ ਦਾ ਭਾਜੀ। ਹਾਂਜੀ, ਝੋਟੀ ਮੋਹਰਾ ਨਸਲ ਦੀ ਆ ਤੇ ਸੀਮਨੇ ਨੂੰ ਹਾਂ ਹਜੇ ਬੋਲਾ ਹੀ ਬਣਦਾ ਜਿਹੜਾ।
ਨੀਲੀ ਦਾ ਭਰਾ ਤਾਂ ਡਾਕਟਰਾਂ ਨੇ ਕਿਸੇ ਡਾਕਟਰ ਵੀ ਕਰ ਜਾਂਦੇ ਥੋੜਾ ਪਤਾ ਨਾ।
ਹਾਂਜੀ ਭਾਜੀ, ਕਰ ਜਾਂਦੇ ਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਕਰੋ ਚੈੱਕ, ਕੱਦ ਕਾਠ ਚੰਗਾ ਵਾ ਤੇ ਪੇਟ ਪੂਰਾ ਵੀ ਬਹੁਤ ਜ਼ਿਆਦਾ ਚੌੜਾ ਲੱਗਾ, ਮੰਜਾ ਡੈਂਦਾ ਜੀ।
ਬਾਕੀ ਜਿੰਨੀ ਭਾਜੀ ਨੂੰ ਚਵਾਈ ਲੱਗੀ ਆ ਨਾ, ਅਜੇ ਤੱਕ ਨਹੀਂ ਇਹੋ ਜਿਹੇ ਕਿਸੇ ਨਾਲ ਪਸ਼ੂ ਨੂੰ ਚਵਾਈ ਲੱਗੀ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਨੋਕ ਵਾਲਾ ਥਾਣੇ ਆ।
ਉਂਗਲ ਉਂਗਲ ਜਿੱਡੀ ਮੋਟੀ ਧਾਰ ਤੇ ਬੌਲਾ ਵੀ ਜਿਹੜਾ ਇਹਦਾ 12 ਕਿਲੋ ਤੋਂ ਪਲੱਸ ਹੀ ਆ ਹੁਣੇ ਹੀ।
ਅੱਛਾ ਜੀ।
ਹਾਂ, ਹੁਣ ਲੈ ਜਾਓ ਉਹਨੂੰ।
ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਬੌਲਾ ਹੀ ਬੌਲਾ ਜਿਹੜਾ 12 ਲੀਟਰ ਤੋਂ ਪਲੱਸ ਆ।
ਐਨ ਭਾਜੀ।
ਤੇ ਬਈ ਕਿੰਨਾ ਭਰੂਗੀ ਇਹ?
ਵੀਰ ਜੀ, ਜਿਹੜੇ ਹਿਸਾਬ ਨਾਲ ਤੇ ਮੈਨੂੰ ਵੀਰ ਜੀ ਹੁਣਾਂ ਦੱਸਿਆ ਏ ਵੀ ਕਹਿੰਦੇ ਵੀ 15 ਕਿਲੋ ਪਹਿਲੇ ਸੂਏ ਝੋਟੀ ਨੇ ਚਵਾਇਆ ਏ, ਤੇ ਮੈਨੂੰ ਬਹੁਤਾ ਨਹੀਂ, ਮੈਂ ਕਹਿੰਦਾ ਚਲੋ ਗਰਮੀ ਗੁਰਮੀ 16 ਕਿਲੋ ਦੁੱਧ ਕਰ ਜੂ ਝੋਟੀ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਭਾਜੀ, ਕਰੋ ਚੈੱਕ ਕਰ ਕਾਰਡ।
ਬਾਕੀ ਦੁੱਧ ਤੇ ਨਸਲ ਨੇ ਭਾਈ ਦੇਣਾ।
ਬਿਲਕੁਲ ਬਿਲਕੁਲ ਜੀ, ਇਹੋ ਚੀਜ਼ਾਂ ਦੁੱਧ ਕੱਢਦੀਆਂ, ਨਾਲੇ ਉਧਰ ਦਾ ਪਸ਼ੂ ਦੁੱਧ ਵਾਲਾ ਹੀ ਹੁੰਦਾ ਨਾ।
ਹਾਂਜੀ। ਬਾਕੀ ਦੁੱਧ ਵਾਲਾ ਭਾਜੀ, ਅੱਗੇ ਆਪਾਂ ਕਿੰਨੇ ਪਸ਼ੂ ਵੇਚੇ ਆ, ਦੁੱਧ ਵਾਲੀਆਂ ਨਿਕਲ ਗਈਆਂ ਝੋਟੀਆਂ ਸਾਰੀਆਂ।
ਹਾਂਜੀ ਹਾਂਜੀ। ਠੀਕ ਹੈ। ਲਓ ਭਾਜੀ, ਲਾਗੇ ਤੋਂ ਚੱਡਾ ਚੁੱਡਾ ਦਿਖਾਉਂਦੇ ਆ ਤਾਂ ਅੱਖਾਂ ਵਾਲਾ ਚੱਡਾ ਆ ਗਿਆ ਜੀ।
ਫੜ ਪੂਛ ਮੜੀ।
ਤੇ ਡਰਦੀ ਵੀ ਨਹੀਂ ਜੇ?
ਨਹੀਂ ਨਹੀਂ, ਠੰਡੀ ਠੰਡੀ।
ਨਹੀਂ ਨਹੀਂ, ਇਹ ਡਰਦੀ ਜੱਗੇ ਭਾਜੀ,
ਲਓ ਬਾਈ ਜੀ, ਕਰੋ ਚੈੱਕ, ਆ ਵੇਖੋ, ਐਨ ਸੂਲ ਤੱਕ ਹੀ ਲੱਗਾ ਪਿਆ ਵਾ ਤੇ ਹੈ ਵੀ ਬਿੰਦੀਆਂ ਵਾਲਾ ਆ ਗਿਆ ਜੇ।
ਬੰਦੀ ਬੜੀ ਭਾਜੀ। ਹਜੇ ਟਾਈਮ ਵੇਖ ਲਓ ਕਿੰਨਾ ਆਇਆ ਏ, ਫੁੱਟ ਫੁੱਟ ਪਛਾਣ ਹੁੰਦੀ ਝੋਟੀ।
ਦਿਖਾ ਦਿਓ ਮਾੜਾ ਜਿਹਾ।
ਗਾੜ ਵੀ ਚੰਗੀ ਹੋਣੀ।
ਠੀਕ ਹੈ, ਠੀਕ ਹੈ,
ਹਾਂਜੀ, ਗਾੜ ਤੇ ਮੇਰੇ ਹਿਸਾਬ ਨਾਲ ਦੀ 2 ਕਿਲੋ ਹੀ ਹੋਣੀ ਆ।
ਠੀਕ ਹੈ, ਠੀਕ ਹੈ। ਲਓ ਜੀ, ਥਣ ਵੀ ਐਨ ਕੱਲਾ ਕੱਲਾ ਲੱਗਾ ਵਾ, ਕਰੋ ਚੈੱਕ।
ਹਾਂਜੀ
ਲਾਗੇ ਤੋਂ ਤੇ ਨਾੜਾਂ ਨੂੜਾਂ ਵੀ ਆ ਗਈਆਂ ਚੱਡੇ ਤੇ, ਤੇ ਬਾਕੀ ਸ਼ਾਮਾਂ ਤੱਕ ਐਨ ਫਸ ਜੂਗੀ।
ਹਾਂਜੀ,
ਤੇ ਬਾਈ ਇਹਦਾ ਹਰ ਮੁੱਲ?
ਮੁੱਲ ਵੀਰ ਜੀ ਵੇਖ ਲਓ, ਮੈਂ ਤਾਂ ਕਹਿੰਦਾ ਮੁੱਲ 160 ਕਰ ਲਈਏ।
ਅੱਛਾ ਜੀ, ਪਰ ਜਾਇਜ਼ ਕਰੀਏ ਆਪਾਂ।
ਹਾਂਜੀ, ਡੇਢ ਦੀ ਦੇ ਦਈਏ ਜੱਗੇ ਭਾਜੀ?
ਕਰ ਦੋ ਮਾਨਤਾਨ।
ਮਾਨਤਾਨ ਕਰਦੀ ਹਾਂ ਨਾ ਹੀ ਕਰ ਦਈਏ ਭਾਜੀ।
ਹਾਂਜੀ ਹਾਂਜੀ,
ਇਹ ਵੀ ਹਾਂ ਨਾ 140 ਦੀ ਦੇ ਦਾਂਗੇ ਆਪਾਂ ਝੋਟੀ।
ਅੱਛਾ ਜੀ, ਠੀਕ ਹੈ।
ਹਾਂਜੀ, ਠੀਕ ਹੈ ਤੁਹਾਡੇ ਹਿਸਾਬ ਨਾਲ?
ਠੀਕ।
ਹਾਂਜੀ, ਕਰ ਦੋ ਤੁਸੀਂ ਫਿਰ ਆਪ ਹੀ।
ਵੇਖ ਲਓ, ਹੈਗੀ ਕੋਈ ਗੁੰਜਾਇਸ਼ ਤੇ ਪੰਜ ਛੱਡ ਦਈਏ ਫਿਰ,
ਜੱਗੇ ਭਾਜੀ ਨੇ ਬੜੀ ਛਾਲ ਮਾਰੀ ਤਗੜੀ।
ਨਹੀਂ ਜਾ।
ਜਾਨ ਦੀਆਂ ਖੁੱਲੀਆਂ ਛੋਟਾਂ ਹੀ।
ਚਲੋ ਠੀਕ, ਕੋਈ ਨਹੀਂ ਭਾਜੀ, ਪਰ ਜਿਹੜਾ ਵੀਰ ਲੈ ਜੂ 1.35 ਦੀ ਝੋਟੀ ਯਾਦ ਕਰੂ ਵਾਕਿਆ ਹੀ।
ਠੀਕ ਆ।
ਤੁਸੀਂ ਸਿਆਣੇ ਜੇ, ਸਾਡੇ ਤੋਂ ਰੋਜ਼ ਵੀਡੀਓ ਬਣਾਉਂਦੇ ਜੇ।
ਹਾਂਜੀ ਹਾਂਜੀ।
ਨਹੀਂ ਨਹੀਂ, ਚਲੋ ਬਾਕੀ ਵੀਰ ਭਰਾ ਜ਼ਿਆਦੇ ਆਪਣੇ ਨਾਲ ਸਿਆਣੇ।
ਹਾਂ, ਨਹੀਂ ਮੈਂ ਵੈਸੇ ਹੀ ਗੱਲ ਕਰਦਾ,
ਹਾਂਜੀ ਹਾਂਜੀ।
ਹੂੰ।
ਪਰ ਝੋਟੀ।
ਤੇ ਲਓ ਬਾਈ, 16 ਲੀਟਰ ਵਾਲੀ ਝੋਟੀ ਆ ਤੇ 1,35,000 ਦੀ।
ਹਾਂਜੀ
ਲੈ ਜਾ ਲੈ ਜਾ
ਹਾਂਜੀ,
ਤੇ ਬਿਲਕੁਲ ਹੁਣ ਛੋਟ ਛੱਪੇ ਵਾਲਾ ਬਾਈ ਕਹਿੰਦਾ ਕਿ
ਲੈ ਜਾ ਲਾ ਕੇ ਉਧਰ।
ਹਾਂ ਹਾਂਜੀ, ਆ ਵਿਖਾ ਦਿਓ।
ਮੁੱਲ ਆ। ਤੇ ਕਰੋ ਚੈੱਕ ਤੁਸੀਂ, ਪੇਟ ਪੁੜੇ ਦੀ ਵੀ ਚੰਗੀ ਆ ਤੇ ਚੰਮ ਚੁੰਮ ਤੇ ਵੀ ਨਾੜਾਂ ਆ ਗਈਆਂ ਜੇ।
ਬਹੁਤ ਹੀ ਚੰਗੀ ਝੋਟੀ ਭਾਜੀ।
ਹੂੰ।
ਠੀਕ ਹੈ, ਠੀਕ ਹੈ ਜੀ।
ਬਾਕੀ ਇਹ ਜੱਗੇ ਭਾਜੀ ਜਿਹੜੀ ਚਵਾਈ ਇਹਨਾਂ ਝੋਟੀ ਨੂੰ, ਉਹ ਬੜੀ ਅਲੱਗ ਹੀ ਰੱਬ ਨੇ ਲਾ ਛੱਡੀ ਆ।
ਅੱਛਾ ਜੀ।
ਹਾਂ,
ਨਹੀਂ, ਥਾਣ ਥੁਣ ਬਹੁਤ ਚਵਾਈ ਵਾਲਾ ਲੱਗਾ, ਕਰੋ ਐ ਨੋਕ ਵਾਲਾ ਥਾਣ ਆ ਤੇ ਨੋਕ ਵਾਲੇ ਥਾਣ ਦੀ ਬੜੀ ਜ਼ਿਆਦਾ ਪੋਲੀ ਨਿਕਲਦੀ ਹੈ ਨਾ ਚਵਾਈ।
ਹਾਂਜੀ, ਬਹੁਤ ਹੀ ਜ਼ਿਆਦਾ। ਹਾਂਜੀ ਹਾਂਜੀ, ਬਹੁਤ ਹੀ ਨਜ਼ਾਰਾ ਆ ਜਾਂਦਾ ਚੋਣ ਚ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਈ, ਸਟਾਰਟਿੰਗ ਜਿਹੜਾ ਬੌਲਾ 12 ਲੀਟਰ ਤੇ ਆ ਤੇ ਤਿੰਨਾਂ ਦਿਨਾਂ ਦੀ ਅਜੇ ਸਾਰੀ ਸੂਈ ਆ।
ਆਹ ਵੇਖੋ ਭਾਜੀ, ਪਿਓਰ ਨੀਲੀ ਰਾਵੀ ਆ ਗਈ ਝੋਟੀ।
ਤੇ ਆਹ ਬਾਈ ਨੀਲੀ ਦਾ ਆ ਗਿਆ ਜੇ ਤੋਹਫਾ।
ਹਾਂਜੀ, ਰਾਜੂ ਪੁੱਤ ਖੋਲ ਹਾਂ ਤੋਰ, ਮੈਂ ਕਿਹਾ ਖੋਲ ਕੇ ਵਿਖਾ ਦਈਏ ਪਹਿਲਾਂ।
ਦੱਸਿਓ ਬਾਈ ਜੀ ਤੇਲ।
ਵਿਖਾ ਦੋ ਵਿਖਾ ਦੋ, ਕੋਈ ਨੀ।
ਅੱਛਾ,
ਠੀਕ ਹੈ, ਲਓ ਬਾਈ, ਕਰੋ ਚੈੱਕ।
ਦੇਖੋ ਭਾਜੀ ਕੱਦ ਵਜਨ ਨੀਲੀ ਰਾਵੀ ਝੋਟੀ ਦਾ।
ਇਹ ਕਿੰਨਵੇਂ ਸੂਏ ਲਈ ਗੱਭਣ ਬਾਈ ਜੀ?
ਇਹ ਦੂਜੇ ਦੀ ਭਾਜੀ ਗੱਭਣ ਜੇ, ਇਹਦੇ 10 ਤੋਂ 12 ਦੇ ਨੇ ਆਪਾਂ ਵੱਧ ਤੋਂ ਵੱਧ।
ਅੱਛਾ, ਲਓ ਜੀ, ਦੂਜੇ ਸੂਏ ਲਈ ਗੱਭਣ ਤੇ ਦਿਨ ਲੈ ਜੂਗੀ 10 12 ਹੋਰ ਤੇ ਕੱਦ ਕਾਠ ਲਓ ਕੋਈ ਸ਼ੱਕ ਨਹੀਂ ਜੇ।
ਰਾਜੂ ਖਿਲਾਰ ਕੇ ਵਿਖਾ ਭਾਜੀ, ਵੇਖ ਲਓ ਕਿੱਡੀ ਵੱਡੀ ਝੋਟੀ ਭਾਜੀ।
ਕਰੋ ਜੀ ਚੈੱਕ ਜਰਾ।
ਉਧਰ ਨੂੰ ਲੈ ਜਾ, ਉਧਰ ਨੂੰ ਲੈ ਜਾ, ਲੈ ਜਾ ਗੇਟ ਗੇਟ ਵੱਲ
ਲਓ ਬਈ, ਤਗੜੇ ਕੱਦ ਕਾਠ ਵਾਲੀ ਹੈ, ਤਗੜੇ ਕੱਦ ਕਾਠ ਵਾਲੀ ਤੇ ਸਾਰੀਆਂ ਨਿਸ਼ਾਨੀਆਂ ਨਿਸ਼ੂਨੀਆਂ
ਗੇਟ ਆਉਂਦੀ
ਮੋੜ ਲਾ।
ਜਿਹੜੀਆਂ ਆ ਗਈਆਂ ਵਾ।
ਮੋੜ ਲਾ।
ਤੇ ਇਹਦਾ ਬਾਈ ਫਿਰ ਪਹਿਲੇ ਸੂਬੇ ਦਾ ਕਿੰਨਾ ਕੁ ਰਿਹਾ ਦੁੱਧ?
ਇਹ ਵੀਰ ਜੀ ਪਹਿਲੇ ਸੂਏ ਨੇ 14 15 14 15 ਕਿਲੋ ਝੋਟੀ ਨੇ ਦੁੱਧ ਦਿੱਤਾ ਜੀ।
ਲੈ ਜਾ।
ਅੱਛਾ ਜੀ,
ਤੇ ਝੋਟੀ ਬੰਦੀ ਵੀ ਬੜੀ ਹੁੰਦੀ ਆ, ਵੀਰ ਨਾਲ ਬੜੀ ਗਰੰਟੀ ਨਾਲ ਝੋਟੀ ਆਪਾਂ ਨੂੰ ਦਿੱਤੀ ਆ।
ਠੀਕ ਹੈ ਜੀ।
ਹੂੰ
ਅੱਛਾ ਜੀ,
ਹਾਂਜੀ, ਤੇ ਹੈ ਵੀ ਇਹ ਪਿਓਰ ਬਾਰਡਰ ਦੀ ਆ, ਰਾਵੀ ਦੇ ਕੰਢੇ ਤੋਂ ਲਈ ਆ।
ਅੱਛਾ ਜੀ,
ਹੂੰ।
ਹਾਂਜੀ, ਤੇ ਬਾਕੀ ਝੋਟੀ ਵੇਖੋ ਹਿਸਾਬ ਨਾਲ ਕੱਦ ਵਜਨ ਵੇਖੋ ਝੋਟੀ ਦਾ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਕੱਦ ਕਾਠ ਐਨ ਕੋਠੇ ਜਿੱਡੀ ਆ ਤੇ ਸਿੰਗ ਸੁੰਗ ਵੀ ਚੰਗਾ ਲੱਗਾ ਇਹਨੂੰ।
ਹਾਂਜੀ ਹਾਂ ਵੀਰ ਜੀ, ਇੱਕ ਨਾ ਮਾੜਾ ਜਿਹਾ ਚਰਨਜੀਤ ਭਾਜੀ ਸਰੂ ਨਿੱਕਾ ਜਿਹਾ ਇੱਕ ਵਿੱਚ ਲੱਗਾ, ਵਿਖਾ ਲਈਏ ਆਪਾਂ।
ਹਾਂਜੀ, ਦਿਖਾ ਦਿਓ ਦਿਖਾ ਦਿਓ ਕੋਈ।
ਹਾਂਜੀ, ਮਾੜਾ ਜਿਹਾ ਵਿਖਾ ਦਈਏ, ਛੋਟਾ ਜਿਹਾ ਏ, ਕਿਉਂਕਿ ਫਿਰ ਵੀ ਦੱਸਿਆ ਚੰਗਾ ਹੁੰਦਾ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ।
ਹਾਂਜੀ ਹਾਂਜੀ।
ਹਾਂਜੀ, ਇਹ ਵੇਖੋ ਭਾਜੀ, ਆਹ ਛੋਟਾ ਜਿਹਾ ਸਰੂ ਆ ਵਿੱਚ ਨਿੱਕਾ ਜਿਹਾ।
ਲਓ ਬਾਈ ਜੀ, ਆ ਚੱਲਦਾ ਕਿ ਜਾਂ?
ਨਹੀਂ, ਆਪਾਂ ਨਹੀਂ ਇਹ ਵੇਖਿਆ, ਮੈਂ ਝੂਠ ਬੋਲੀਏ।
ਅੱਛਾ ਜੀ,
ਚੱਲਦਾ ਵੀ ਇੱਕ ਦੀ ਧਾਰ ਹੁੰਦੀ, ਉਹ ਵੀ ਐਡਾ ਕੁ ਤੇ ਹੈਗਾ ਏ, ਨਿੱਕਾ
ਆਹੋ, ਹੈ ਨਿੱਕਾ ਜਿਹਾ।
ਠੀਕ ਹੈ, ਠੀਕ ਹੈ।
ਜਿਹਾ।
ਆਹ ਲੱਗਾ ਤੇ ਵੱਖਰਾ ਹੀ ਹੱਥ 'ਚ ਤੁਸੀਂ, ਉਹ ਨਹੀਂ ਕੋਈ ਚੱਕਰ।
ਹਾਂ, ਕਿਉਂਕਿ ਚਲੋ ਹਾਂ ਵੱਖਰਾ ਹੀ ਆ, ਵੇਚਿਆ ਉਹ ਨਹੀਂ ਚੱਕਰ ਕੋਈ, ਕਿਉਂਕਿ ਵਿਖਾਇਆ ਚੰਗਾ।
ਹਾਂ ਨਹੀਂ, ਬਿਲਕੁਲ ਬਿਲਕੁਲ, ਆਹ
ਹਾਂਜੀ ਹਾਂਜੀ।
ਹਾਂਜੀ
ਗੱਲ ਸਾਡੇ ਮਨ ਨੂੰ ਬਹੁਤ ਜ਼ਿਆਦਾ ਚੰਗੀ ਲੱਗਦੀ ਹੈ।
ਹਾਂਜੀ ਹਾਂਜੀ, ਆਪਾਂ ਉਹਲਾ ਰੱਖ ਦਈਏ ਕੋਈ ਵੀਰ ਭਰਾ ਮੁੜ ਕੇ।
ਨਹੀਂ ਨਹੀਂ, ਬਿਲਕੁਲ, ਕਿਉਂ ਦੂਰੋਂ ਨੇੜਿਓਂ ਕਿਸੇ ਨੇ ਆਉਣਾ ਹੁੰਦਾ ਵਾ ਤੇ ਹਨਾ ਆ ਕੇ ਬਾਅਦ ਚ।
ਹਾਂ, ਬਿਲਕੁਲ ਬਿਲਕੁਲ ਭਾਜੀ। ਬਾਕੀ ਭਾਜੀ ਵਜਨ ਵੇਖੋ ਝੋਟੀ ਦਾ ਕਿੰਨਾ ਜੱਗੇ ਭਾਜੀ।
ਨਹੀਂ, ਕੱਦ ਕਾਠ ਲਓ ਨਹੀਂ ਕੋਈ ਸ਼ੱਕ ਹੈਗਾ।
ਹਾਂਜੀ, ਮਣਕੀ ਅੱਖ ਵਾਲੀ ਆ ਤੇ ਦੁੱਧ ਚਲੋ ਬਹੁਤਾ ਨਹੀਂ, ਗੁਰੂ ਰਾਮਦਾਸ ਦੀ ਕਿਰਪਾ ਨਾਲ 15 ਕਿਲੋ ਤੇ ਦੇਈ ਜਾਊ ਝੋਟੀ।
ਹਾਂਜੀ ਹਾਂਜੀ। ਅੱਛਾ ਜੀ, ਠੀਕ ਹੈ, ਠੀਕ ਹੈ ਵੀ ਵੱਡੇ ਕੱਦ ਕਾਠ ਦੀ ਜੇ।
ਹਾਂਜੀ ਹਾਂਜੀ।
ਤੇ ਬਾਈ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਕਰਦੇ 1.20 ਆਪਾਂ, ਤੇ ਇਹ ਦੇ ਦਈਏ ਆਪਾਂ ਹਾਂ ਨਾ 1.10 ਦੀ ਦੇ ਦਈਏ ਝੋਟੀ।
ਅੱਛਾ ਜੀ, ਇੱਕ ਦਸ ਦੀ ਹੈਗੀ ਜੀ, ਕਰ ਦੋ ਮਾਨਤਾਨ।
ਹਾਂਜੀ, ਵੇਖ ਲਓ, ਕੋਈ ਨਹੀਂ ਭਾਜੀ, ਕਰ ਲਓ ਜਿੱਦਾਂ ਚੰਗਾ ਲੱਗਦਾ, ਤੁਸੀਂ ਆਪ ਹੀ ਕਰ ਲਓ, ਕੋਈ
ਨਹੀਂ, ਦੱਸ ਦੋ ਆਪ ਹੀ, ਮੇਰੇ ਕੋਲ ਛਾਲ ਜ਼ਿਆਦੀ ਵੱਜ ਜਾਂਦੀ ਬਾਅਦ ਚ।
ਮਾਰਦੇ ਯਾਰ ਕੀ ਮਾਰਦੇ, ਕੋਈ ਨਹੀਂ, ਕਰਾ ਲੈਣਾ ਮਾਨ ਤਾਨ ਆਪਾਂ।
ਛਾਲ ਵਾਜੂ ਤੇ ਫਿਰ ਕੀ ਹੋ ਜਾਣਾ, ਕੋਈ ਗੱਲ ਨਹੀਂ, ਤੁਸੀਂ ਭਾਜੀ ਜੀ ਆਪਣੇ ਵੱਡੇ, ਕੋਈ ਨਹੀਂ, ਕਰ ਲਓ ਜਿੱਦਾਂ।
ਅੱਛਾ ਜੀ, ਪੰਜ ਹੀ ਛੱਡ ਦਈਏ ਚ ਵੀ ਫਿਰ।
ਚਲੋ ਭਾਜੀ, ਹਾਂ ਨਾ ਇੱਕ ਫਿਰ 5 ਦੀ ਦੇ ਦਾਂਗੇ ਆਪਾਂ,
ਠੀਕ ਹੈ।
ਠੀਕ ਹੈ, ਠੀਕ ਹੈ।
ਠੀਕ ਹੈ ਨਾ?
ਲਓ ਬਾਈ ਜੀ, ਇਹ ਵੀ 1,05,000 ਦੀ ਤੇ ਝੋਟੀਆਂ ਦੇ ਹਿਸਾਬ ਨਾਲ ਬਾਈ ਜਾਇਜ਼ ਮੁੱਲ ਪਾਤਾ ਵੀਰ ਨੇ।
ਹਾਂ ਹਾਂਜੀ ਹਾਂਜੀ। ਬਾਕੀ ਵਜਨ ਬੜਾ ਭਾਜੀ ਝੋਟੀ ਦਾ, ਇਹ ਵੀ ਲਾ ਕੇ ਵਿਖਾ ਦਈਏ ਜੱਗੇ ਭਾਜੀ।
ਤੇ ਕਰੋ ਜੀ ਚੈੱਕ, ਵਜਨ ਦੀ ਫੁੱਲ ਆ।
ਲਾ ਦੋ, ਲਾ ਦੋ, ਕੋਈ ਨਹੀਂ, ਲਾ ਦੋ।
ਲਓ ਬਾਈ ਜੀ, ਕਰੋ
ਦੇਖੋ ਭਾਜੀ,
ਇਹ ਕਿਹੜਾ ਕੋਈ ਸ਼ੱਕ ਹੈ ਇਹਦੇ 'ਚ?
ਚੈੱਕ, ਫੇਸ ਪੂਰਾ ਬਹੁਤ ਹੀ ਇਹਦਾ ਵੀ ਚੌੜਾ ਵਾ।
ਨਾ ਨਾ, ਕੋਈ ਕਮੀ ਨਹੀਂ ਭਾਜੀ, ਪੁੱਠਾ ਵੇਖੋ ਝੋਟੀ ਨੂੰ ਲੱਗਾ।
ਹਾਂ। ਹੂੰ
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕਰੋ ਚੈੱਕ, ਨਗੀਨਾ ਹੀ ਇਹ ਵੀ।
ਹਾਂ, ਨਗੀਨਾ ਹੀ ਆ ਭਾਜੀ,
ਬਾਕੀ ਮਿਲਕ ਬ੍ਰਾਂਡ ਜੀ ਬਹੁਤ ਚੰਗੀ ਲੱਗੀ ਹੈ ਤੇ
ਹੂੰ।
ਬਹੁਤ ਚੰਗੀ, ਮੋਟੀਆਂ ਪੈਪਾਂ ਲੱਗੀਆਂ।
ਨਾੜਾਂ ਨੂੜਾਂ ਚੱਡੇ ਤੇ ਆ ਗਈਆਂ ਚੰਗੀਆਂ।
ਹਾਂਜੀ ਹਾਂਜੀ।
ਤੇ ਆ ਜਾਓ ਬਾਈ ਤੀਜੇ ਨੰਬਰ ਤੇ।
ਇਹ ਤੋਕੜੀ ਜੇ ਆ, ਮੈਂ ਖੋਲ ਕੇ ਵਿਖਾਉਣਾ ਤੁਹਾਨੂੰ।
ਅੱਛਾ ਜੀ,
ਇਹ ਮਰੂਤੀ ਹੈ।
ਹਾਂ, ਇਹ ਮਰੂਤੀ ਏ।
ਲਓ ਬਾਈ ਕਰੋ ਚੈੱਕ।
ਆ ਜਾ ਪਾਪਾ ਜਾ।
ਬਈ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਵੀਰ ਜੀ ਵੱਧ ਤੋਂ ਵੱਧ 2.5 ਮਹੀਨੇ ਹੋਏ ਜੀ ਸੂਈ ਨੂੰ, ਤੇ ਗਾਂ ਇਹ 1 ਮਹੀਨਾ ਹੋ ਗਿਆ ਜੀ ਬਣੀ ਨੂੰ।
ਅੱਛਾ ਜੀ, ਅੱਛਾ ਜੀ, ਠੀਕ ਹੈ, ਠੀਕ।
ਹਾਂਜੀ,
ਲਓ ਬਾਈ ਜੀ, ਕਰੋ ਚੈੱਕ, ਆ ਜੱਟ ਬਲੈਕ ਜੇ ਤੇ ਸਿੰਗ ਸੁੰਗ ਜਿਹੜਾ ਚੰਗਾ ਲੱਗਾ ਉਹਨੂੰ,
ਮੰਨ ਲਾ ਆ 24 ਤਰੀਕ ਨੂੰ ਮਹੀਨਾ ਹੋ ਜਾਣਾ।
ਹੈ ਮਰੂਤੀ ਪਰ ਚੰਗੀ ਹੈ, ਸਾਫ਼ ਹੈ।
ਹਾਂ, ਚੰਗੀ ਸਾਫ ਬੜੀ ਜੇ ਤੇ
ਸਾਫ ਸਫਾਈਆਂ 'ਚ ਪੂਰੀ ਆ।
ਹੂੰ।
ਦੁੱਧ ਦੇ ਹਾਲੇ ਲੀਟਰ ਵਾਲਾ 6 ਕਿਲੋ ਜੀ।
ਠੀਕ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਫੇਸ ਫੂਸ ਵੀ ਐਨ ਨਿੱਕਾ ਜਿਹਾ ਪਤਲਾ ਫੇਸ ਆ, ਪਿਓਰ ਇਹ ਵੀ ਮੋਹਰਾ ਨਸਲ ਦੇ ਵਿੱਚ ਆ ਗਈ ਆ
ਹੂੰ। ਕੱਦ ਵੀ ਚੰਗਾ।
ਮੈਂ ਕੰਮ ਵੀ ਚੰਗਾ ਜੀ ਭਾਜੀ।
ਤੇ ਕੱਦ ਦੀ ਵੀ ਚੰਗੀ ਆ।
ਹੂੰ
ਤੇ ਬਾਕੀ ਕਰੋ ਚੈੱਕ ਲਾਗੇ ਤੋਂ ਤੁਸੀਂ ਥਣ ਭਾਂਡਾ, ਤੇ ਇਹ ਵੀ ਬਿੰਦੀਆਂ ਵਾਲਾ ਚੱਡਾ ਜੇ।
ਹਾਂਜੀ,
ਹੂੰ।
ਕਰੋ ਜੀ ਚੈੱਕ। ਤੇ ਇਹਨੇ ਸੱਜਣ ਨੇ ਫਿਰ ਕਿੰਨਾ ਕੁ ਭਰਿਆ?
ਚੰਗੀ ਸਾਫ਼ ਹੈ।
ਇਹਨੇ ਵੀ ਜੀ ਕਹਿੰਦੇ 10 ਕਿਲੋ ਦਿੱਤਾ ਹੈ।
ਠੀਕ ਹੈ, 10 ਲੀਟਰ।
ਹਾਂਜੀ
ਠੀਕ ਹੈ, ਠੀਕ ਹੈ। ਲਓ ਜੀ, ਪਹਿਲੇ ਸੂਏ ਸੂਈ ਸੀ ਤੇ ਸੂਈ ਨੂੰ 2.5 ਤੇ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ।
ਹਾਂ, ਇੰਨਾ ਟਾਈਮ ਹੋ ਗਿਆ ਜੀ।
ਤੇ ਪਿਓਰ ਮੋਹਰਾ ਨਸਲ ਦੀ ਜਿਹੜਾ 10 ਲੀਟਰ ਜਿਹੜਾ ਨੇ ਪਹਿਲੇ ਸੂਏ ਦੁੱਧ ਭਰਿਆ ਵਾ।
ਹਾਂਜੀ ਹਾਂਜੀ।
ਤੇ ਇੱਕ ਮਹੀਨਾ ਹੋ ਗਿਆ ਬਣੀ ਨੂੰ।
ਹਾਂ, 24 ਤਰੀਕ ਨੂੰ ਮਹੀਨਾ ਹੋ ਜਾਣਾ ਜੀ।
ਠੀਕ।
ਲਓ ਬਈ, 24 ਤਰੀਕ ਨੂੰ ਜਿਹੜਾ ਮਹੀਨਾ ਇੱਕ ਪੂਰਾ ਹੋ ਜਾਣਾ ਵਾ।
ਹਾਂਜੀ,
ਅੱਜ ਕਿੰਨੀ ਹੋ
ਤੇ ਜਿਹੜਾ ਵੀਰ ਭਰਾ ਲੈ ਜਾਊਗਾ,
ਅੱਜ 23 ਤਰੀਕ ਭਾਜੀ, 23 ਹੈ,
ਗਿਆ ਕਿ?
ਹੋ ਹੀ ਗਿਆ ਕਿ।
ਹਾਂ, ਹੋ
ਮਹੀਨਾ ਹੋ ਗਿਆ। ਹਾਂਜੀ
ਹਾਂ,
ਗਿਆ, ਹੋ ਗਿਆ, ਹੋ ਗਿਆ।
ਹਾਂਜੀ।
ਇਹ ਵੀ ਬਾਈ ਨਜ਼ਾਰੇ ਲੁੱਟੂਗਾ। ਚਲੋ ਨਿਕਲ ਆਈ ਤੇ ਝੋਟੀ ਚੰਗੀ ਆ।
ਬਾਕੀ ਮੁੱਲ ਆਪਾਂ ਜਿੰਨਾ ਕੁ ਪਾਉਣਾ ਇਸ ਹਿਸਾਬੇ ਦੇ, ਇਹਦਾ ਮੁੱਲ ਭਾਜੀ 60 ਕਰੀਏ, 65 ਕਰੀਏ, ਹਾਂ ਨਾ 55,000 ਦੀ ਝੋਟੀ ਦੇਣੀ ਆ।
ਅੱਛਾ ਜੀ, ਅੱਛਾ ਜੀ, ਠੀਕ ਹੈ।
ਹਾਂਜੀ
ਲਓ ਭਾਜੀ, 55,000 ਦੀ ਇਹ ਬਿਲਕੁਲ ਹੀ ਨਾਰਮਲ ਝੋਟੀ ਦੇ ਹਿਸਾਬ ਦਾ ਰੇਟ ਪਾਤਾ ਬਾਈ ਨੇ, ਤੇ ਹੈ ਚੰਗੇ ਖਾਨਦਾਨ ਦੀ ਆ।
ਹਾਂਜੀ ਹਾਂਜੀ ਹਾਂਜੀ।
ਕਰੋ ਜੀ ਚੈੱਕ,
ਬਹੁਤ ਚੰਗੀ ਝੋਟੀ, ਉਧਰ ਦੀ ਝੋਟੀ ਹਰਿਆਣੇ ਦੀ ਉਹਦਾ।
ਹੂੰ। ਥਣ ਥੁਣ ਵੀ ਚੰਗੇ ਲੱਗੇ ਆ।
ਤੇ ਥਣ ਭਾਂਡਾ ਵੀ ਬਹੁਤ ਹੀ ਚੰਗਾ ਵਾ।
ਥਣ ਭਾਜੀ ਵੇਖੋ ਕਿੱਡਾ ਚੰਗਾ ਜੀ। ਹਾਂਜੀ
ਕਰੋ ਜੀ ਚੈੱਕ ਲਾਗੇ ਤੋਂ, ਤੇ ਪਿਓਰ ਮੋਹਰਾ ਨਸਲ ਦੀ ਆ। ਤੇ ਬਾਈ ਆ ਜਾਓ ਚੌਥੇ ਨੰਬਰ ਤੇ।
ਹਾਂਜੀ। ਇਹ ਵੀ ਜੱਗੇ ਭਾਜੀ ਦੂਜੇ ਸੂਏ ਦੀ ਗੱਭਣ ਜੇ, ਤੇ ਇਹਦੇ ਆ ਜਿਹੜੀ 10 ਤਰੀਕ ਆਉਂਦੀ, ਉਦੋਂ 10 ਮਹੀਨੇ ਹੁੰਦੇ ਜੇ ਪੂਰੇ।
ਦੱਸਿਓ ਭਾਜੀ ਇਹਦੇ ਬਾਰੇ। ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਤਾਂ ਮੈਂ ਖੋਲ ਕੇ ਵਿਖਾ ਦਿੰਦਾ ਜਗਮੀਤ ਭਾਜੀ, ਵੇਖੋ ਤੇ
ਹੂੰ।
ਲਓ ਬਾਈ ਜੀ, ਥਣ ਭਾਂਡਾ ਚੰਗਾ ਲੱਗਾ ਤੇ ਢਿੱਲਾਂ ਢੁੱਲਾਂ ਜਿਹੜੀਆਂ।
ਖੋਲ ਕੇ ਵਿਖਾ ਦਿੰਦੇ ਆ। ਇਹ ਝੋਟੀ ਉਦਾਂ ਇਹ ਦੁੱਧ ਨੂੰ ਬੜੀ ਭਾਜੀ ਖਰੀ, ਪਹਿਲੇ ਸੂਏ 12 ਕਿਲੋ ਝੋਟੀ ਨੇ ਦੁੱਧ ਦਿੱਤਾ ਇਹਨੇ।
ਅੱਛਾ ਜੀ,
ਹਾਂਜੀ, ਬਾਕੀ ਜਾਤ ਨਸਲ ਵੇਖ ਲਓ ਤੁਸੀਂ, ਸਿਆਣੇ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਰੈੱਡ ਬਲੈਕ ਆ ਗਈ ਇਹ ਵੀ।
ਹਾਂਜੀ, ਬਾਕੀ ਜਾਤ ਨਸਲ ਬਹੁਤ ਚੰਗੀ ਹੈ।
ਤੇ ਪਹਿਲੇ ਸੂਏ 12 ਲੀਟਰ ਦੁੱਧ ਭਰਿਆ ਵਾ ਝੋਟੀ ਨੇ।
ਹਾਂਜੀ
ਤੇ ਫਿਰ ਰਹਿ ਗਏ 15-20 ਦਿਨ ਨਾ।
ਹਾਂ, ਇਹਨੇ ਤੇਰੀ ਭਾਜੀ ਲੈ ਕੇ ਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕਰੋ ਚੈੱਕ, ਪੇਟ ਥੋੜੀ ਇਹ ਵੀ ਚੰਗੀ ਹੈ ਤੇ ਸਿੰਗਲ ਹੱਡੀ ਆ ਗਈ ਆ।
ਬਾਕੀ ਸਿੰਗੀ ਸੁੰਗੀ ਭਾਜੀ। ਹਾਂਜੀ, ਵੇਖੋ ਕਿੱਡੀ ਸਾਫ।
ਤੇ ਇਹ ਵੀ ਆ ਗਈ ਪਿਓਰ ਜੈਡ ਬਲੈਕ ਜੀ। ਤੇ ਕੱਦ ਵਜਨ ਇਹਦਾ ਵੀ ਬਹੁਤ ਜ਼ਿਆਦਾ ਚੰਗਾ ਵਾ। ਤੇ ਢਿੱਲਾਂ ਢੁੱਲਾਂ ਜਿਹੜੀਆਂ ਹਵਾਨੇ ਤੇ ਕਾਫੀ ਜ਼ਿਆਦਾ, ਸੂਣ ਤੱਕ ਹਵਾਨਾ ਚੰਗਾ ਬਣਾ ਲਊਗੀ ਕਰਮ ਵਾਲੀ। ਤੇ ਕਰੋ ਇਧਰੋਂ ਫੇਸ ਕੁਆਲਿਟੀ ਚੈੱਕ ਤੁਸੀਂ। ਤੇ ਥਣ ਭਾਂਡਾ ਬਾਈ ਦਿਖਾਇਓ ਲਾਗੇ।
ਇਹ ਵੀ ਕਮੇਟੀ ਵਾਲੀ ਭਾਜੀ ਚੀਜ਼ ਹੈ
ਅੱਛਾ ਜੀ,
ਹੂੰ, ਚੰਗੀ।
ਹਨਾ।
ਲਓ ਜੀ, ਕਰੋ ਚੈੱਕ ਤੁਸੀਂ, ਥਣ ਭਾਂਡਾ ਇਹਦਾ ਵੀ ਬਹੁਤ ਹੀ ਜ਼ਿਆਦਾ ਚੰਗਾ ਵਾ।
ਆ ਵੇਖ ਲਓ ਹੁਣ ਇਹ ਛੁਲਕ ਪਈ ਹੈ ਝੋਟੀ, ਲੱਥ ਵੀ ਆਉਂਦੀ ਆ।
ਅੱਛਾ ਜੀ, ਤੇ ਇਹਦਾ ਮੁੱਲ ਭਾਜੀ ਫਿਰ?
ਇਹ ਵੀ ਜੀ ਜਿੰਨੇ ਦਿਨਾਂ ਨੂੰ ਸੂੰਦੀ ਵੀ ਆ ਨਾ, ਉਦੋਂ ਤੇ ਲੱਖ ਰੁਪਏ ਦੀ ਝੋਟੀ ਆ।
ਹਾਂਜੀ,
ਹੁਣ ਆਪਾਂ ਮੰਨ ਲਓ ਹਾਂ ਨਾ ਇਹ ਦੇ ਦਈਏ 80,000 ਦੀ ਝੋਟੀ ਹੈ।
80 ਦੀ
ਹਾਂਜੀ,
ਵੇਖ ਲਓ ਹੈਗੀ।
ਹੈਗੀ ਆ ਫਿਰ ਹਾਂ ਨਾ 78,000 ਦੀ ਬਈ ਝੋਟੀ ਦੇ ਦਾਂਗੇ ਆਪਾਂ। ਠੀਕ ਆ।
ਠੀਕ ਹੈ, ਠੀਕ ਹੈ ਜੀ, ਬਿਲਕੁਲ ਜਾਇਜ਼ ਕਰਤਾ ਬਾਈ, ਸਾਂਭ ਛੱਡਤੀ ਆ ਬਾਈ ਨੇ।
ਹਾਂਜੀ ਹਾਂਜੀ।
ਤੇ 2 ਮਹੀਨੇ ਜਿਹੜਾ ਬਾਈ ਸਾਂਭ ਲਊਗਾ ਤੇ ਉਧਰੋਂ, ਆਹੋ ਸੱਚ, 20 ਦਿਨ, 20 ਦਿਨ, ਸੌਰੀ
ਨਹੀਂ ਦੋ ਨਹੀਂ ਭਾਜੀ, 20 ਦਿਨ,
20 ਦਿਨ, 20 ਦਿਨ, 20 ਦਿਨ।
ਭਾਈ, ਗਿਣਤੀ ਦੇ 20-22 ਦਿਨ ਤੇ ਲੱਖੋਂ ਬਾਹਰ ਝੋਟੀ ਵਿਕੂਗੀ।
20 22 ਦਿਨ ਹੀ। ਹਾਂਜੀ, ਝੋਟੀ ਵਿਕੂਗੀ ਹੈ ਨਾ ਭਾਜੀ।
ਬਿਲਕੁਲ ਸਹੀ ਗੱਲ ਹੈ,
ਹੱਕ ਹੱਕ ਰਖਾਉਂਦੀ ਹੈ।
ਹਾਂਜੀ ਹਾਂਜੀ
ਹੱਕ ਰਖਾਉਂਦੀ ਇਹਨੇ ਤਾਂ।
ਹੂੰ
ਹਾਂਜੀ।
ਤੇ ਲਓ ਭਾਜੀ, ਇਹ ਵੀ ਕਮੇਟੀ ਜੇ ਤੁਹਾਡੀ ਸਿਰਫ 20 ਦਿਨਾਂ ਦੀ,
ਇਹ ਕਮੇਟੀ ਹੈ ਜੀ 20 ਦਿਨਾਂ ਦੀ।
ਹੂੰ।
ਜ਼ਿਆਦਾ ਨਹੀਂ ਹੈ ਨਾ ਲੰਮੀ।
ਸਹੀ ਗੱਲ ਹੈ। ਨਹੀਂ ਬਿਲਕੁਲ ਬਿਲਕੁਲ ਭਾਜੀ, ਆਪਾਂ ਕੋਈ ਮਿੱਠਾ
ਇੱਕੋ ਹੀ ਤਾਰਨ ਵਾਲੀ ਹੈਗੇ।
ਹਾਂ, ਇੱਕੋ ਹੀ ਐਂਡ ਲਈ ਆ ਕਿ
ਇੱਕੋ ਹੀ ਧਰਨ ਵਾਲੀ ਲਾਸਟ ਵਾਲੀ
ਹਾਂ ਹਾਂ ਹਾਂ
ਐਂਡ ਲਈ ਆ। ਹਾਂ, ਲਓ ਭਾਜੀ, ਕਰੋ ਚੈੱਕ ਤੇ ਝੋਟੀ
ਆ, ਇਹ ਲਾਸਟ ਵਾਲੀ ਆ
ਹਾਂ।
ਚੰਗੀ ਆ।
ਹਨਾ ਜੱਗੇ ਭਾਜੀ।
ਹੂੰ।
ਬਿਲਕੁਲ ਸਹੀ ਗੱਲ ਆ ਜੀ।
ਹਾਂ
ਸਾਰੀਆਂ ਝੋਟੇ ਚੰਗੀਆਂ।
ਤੇ ਹੈ ਵੀ ਕੱਦ ਕਾਠ ਦੀ ਚੰਗੀ ਆ।
ਹੂੰ
ਤੇ ਲਓ ਭਾਜੀ, 20 ਦਿਨ ਸਾਂਭ ਕੇ ਜਿਹੜਾ ਵੀਰ ਭਰਾ ਜਾਂ ਵੇਚਣੀ ਵੀ ਹੋਊਗੀ ਤੇ ਵੇਚ ਸਕਦਾ ਵਾ ਖੁੱਲੇ ਪੈਸਿਆਂ ਨਾਲ।
ਹੂੰ
ਜੇ ਘਰ ਰੱਖਣੀ ਆ ਤੇ 12-13 ਲੀਟਰ ਦੁੱਧ ਭਰੀ ਜਾਣਾ ਆਰਾਮ ਨਾਲ ਨੇ।
ਹਾਂਜੀ
ਤੇ ਘਰ ਰੱਖਣ ਨੂੰ ਵੀ ਚੰਗੀ ਆ।
ਹਾਂਜੀ।
ਤੇ ਕਹਿਣਾ ਕੁਝ ਭਾਜੀ ਹੋਰ?
ਭਾਜੀ ਇਹੋ ਹੀ ਆਪਣੇ ਹੱਥ ਜੋੜ ਕੇ ਬੇਨਤੀ ਸਾਰੇ ਭੈਣ ਭਰਾਵਾਂ ਨੂੰ, ਆਣ ਕੇ ਵੇਖ ਕੇ ਤੇ ਆਪਣੀ ਤਸੱਲੀ ਕਰਕੇ ਫਿਰ ਖੜੋ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਸਹੀ ਹੈ ਕਿ ਨਹੀਂ ਭਾਜੀ?
ਨਹੀਂ, ਬਿਲਕੁਲ ਚੰਗੀ ਸਿਆਣੀ ਗੱਲ ਆ।
ਹਾਂਜੀ ਹਾਂਜੀ। ਇਹ ਆ ਵੀ ਜਿਹਨੇ ਪੈਸੇ ਖਰਚਣੇ ਉਹਨੂੰ ਆਉਣਾ ਵੀ ਚਾਹੀਦਾ ਜ਼ਰੂਰੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਨਹੀਂ ਬਿਲਕੁਲ ਸਹੀ, ਬਿਲਕੁਲ।
ਹਾਂ ਹਾਂਜੀ ਹਾਂਜੀ
ਲਓ ਜੀ, ਕਰੋ ਚੈੱਕ, ਵੱਡੇ ਤੋਂ ਵੱਡਾ ਬਾਈ ਨੇ ਨਗੀਨਾ ਲਿਆਂਦਾ ਕੱਢ ਕੇ।
ਹਾਂਜੀ। ਕਿਉਂਕਿ ਬਾਕੀ ਫਿਰ ਇਹ ਵੀਰ ਹੁੰਦੀ ਆ, ਵੇਖੋ ਕਈ ਵਾਰੀ ਤੁਸੀਂ ਵੀ ਸਾਨੂੰ ਦੱਸਦੇ ਵੀ ਵੀਰ ਤੁਹਾਨੂੰ ਵੀ ਫੋਨ ਲਾਉਂਦੇ ਆ ਕਈ ਵੀਰ, ਮੰਨ ਲਓ ਲੈ ਸਾਨੂੰ ਉਹਨੇ ਇੰਨਾ ਦੁੱਧ ਦੱਸਿਆ, ਇੰਨਾ ਨਿਕਲਿਆ ਇਸ ਤਰ੍ਹਾਂ, ਤੇ ਤੁਸੀਂ ਤੇ ਆਈ ਵਾਰੀ ਕਹਿੰਦੇ ਜੀ ਆਪਣੀ ਤਸੱਲੀ ਕਰਕੇ ਤੇ ਫਿਰ ਖੜੋ।
ਹਾਂਜੀ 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 ਹਾਂਜੀ। ਨਹੀਂ, ਬਿਲਕੁਲ
ਹੂੰ
ਤੇ ਤੁਹਾਨੂੰ ਤੇ ਫਿਰ ਫੋਨ ਲਾ ਕੇ ਗਰਮ ਹੋਣ ਦੀ ਵੀ ਕਿਸੇ ਦੀ ਹੈ ਹੀ ਨਹੀਂ ਗੱਲ ਹਨਾ।
ਬਿਲਕੁਲ ਸਹੀ ਗੱਲ ਆ। ਨਹੀਂ, ਲੋੜ ਹੀ ਨਹੀਂ ਸਾਡੇ ਨਾਲ ਤੇ, ਚਲੋ ਕਈ ਹੋ ਜਾਂਦੇ ਗਰਮ, ਚਲੋ।
ਤੇ ਤੁਹਾਡੇ ਨਾਲ ਥੋੜਾ ਤੁਸੀਂ ਖੜੇ ਵੀ ਕਿਸੇ ਦੇ ਹੁਣ ਮੇਰੇ ਘਰ ਆਏ ਤੁਸੀਂ ਵੱਧ ਤੋਂ ਵੱਧ 10 ਜਾਂ 20 ਮਿੰਟ ਜੀ ਪਾਣੀ ਪੀਤਾ, ਚਾਹ ਪੀਤੀ, ਡੰਗਰਾਂ ਪਸ਼ੂਆਂ ਦੀ ਵੀਡੀਓ ਪਾਤੀ।
ਹਾਂਜੀ ਹਾਂਜੀ,
ਹੁਣ ਤੁਹਾਨੂੰ ਥੋੜਾ ਵਿਚਾਰਿਆਂ ਨੂੰ ਪਤਾ ਏ।
ਬਿਲਕੁਲ ਬਿਲਕੁਲ ਜੀ। ਨਾ ਜੀ ਨਾ, ਅਸੀਂ ਕਿਹੜੀ ਝੋਨੇ ਆ।
ਇਹ ਤੇ ਮੈਂ ਹੀ ਕੁਫਰ ਤੋਲੀ ਜਾਊਂ ਨਾ ਵੀ ਇਹ 20 ਕਿਲੋ ਦਿੰਦੀ, ਤੁਸੀਂ ਤੇ ਕਹਿਣਾ ਵੀ ਠੀਕ ਹੈ ਭਾਜੀ ਇਹ ਦਿੰਦੀ ਆ, ਤੁਸੀਂ ਕਹਿਣਾ ਵੀ ਠੀਕ ਆ ਹਨਾ।
ਹਾਂਜੀ ਹਾਂਜੀ, ਅਸੀਂ ਤੇ ਕਹਿ ਦੇਣਾ 20 ਆ ਜੀ, ਅਸੀਂ ਤੇ।
ਹੂੰ
ਹਾਂਜੀ ਹਾਂਜੀ
ਹੁਣ ਤੁਸੀਂ ਮੰਨ ਲਾ ਮੈਂ ਕਹੂੰ 20 ਦਿੰਦੀ, ਤੁਸੀਂ ਕਹੋ ਨਹੀਂ ਭਾਜੀ ਇਹ ਤੇ 10 ਕਿਲੋ ਵਾਲੀ ਆ।
ਹੂੰ ਹੂੰ
ਹਾਂਜੀ।
ਹੂੰ
ਸਹੀ ਹੈ ਕਿ ਗਲਤ ਆ?
ਨਹੀਂ, ਬਿਲਕੁਲ ਬਿਲਕੁਲ ਜੀ।
ਤੇ ਬਾਕੀ ਵੇਖੋ ਇਹ ਆਣ ਕੇ ਆਪਣੀ ਤਸੱਲੀ ਕਰਕੇ ਭੈਣ ਭਰਾ ਫਿਰ ਖੜਿਆ ਕਰਨ, ਠੀਕ ਹੈ ਕਿ ਨਹੀਂ?
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ ਸਿਆਣੀ ਗੱਲ, ਬਿਲਕੁਲ ਹੀ ਯਾਰਾ।
ਹਾਂ, ਤੇ ਜਿਹੜਾ ਤੁਹਾਨੂੰ ਮੁੜ ਕੇ ਫੋਨ ਲਾ ਕੇ ਚਲੋ ਇਹ ਬਣਦਾ ਹੈ ਵੀ ਚਲੋ ਲਾ ਕੇ ਵੀ ਵੀਰ ਸਾਡੇ ਨਾਲ ਇਦਾਂ ਕੀਤਾ, ਚਲੋ ਤੁਸੀਂ ਵੀ ਸਾਡੇ ਸਾਹਮਣੇ ਹੀ ਕਹਿੰਦੇ ਜਿਹੜੇ ਵੀਰ ਮੰਨ ਲਓ ਕਰਦੇ ਤੁਸੀਂ ਸਮਝਾਉਂਦੇ ਵੀ ਇਹ ਕੰਮ ਨਾ ਕਰਿਆ ਕਰੋ, ਨਹੀਂ ਕਹਿੰਦੇ ਜੇ ਤੁਸੀਂ,
ਹਾਂਜੀ ਹਾਂਜੀ, ਨਾ ਕਰਿਆ ਕਰੋ। ਨਹੀਂ,
ਹੂੰ
ਕਿਉਂਕਿ
ਸਾਡੀ ਵੀ ਹਰ ਵਾਰੀ ਇਹੋ ਬੇਨਤੀ
ਹੂੰ
ਮੈਨੂੰ ਪਤਾ ਏ।
ਹੁੰਦੀ। ਹਾਂਜੀ ਹਾਂਜੀ,
ਤੇ ਚਲੋ ਸਾਡੀ ਵੀ ਹੱਥ ਜੋੜ ਕੇ ਬੇਨਤੀ ਸਾਰੇ ਵਪਾਰੀ ਭਰਾਵਾਂ ਨੂੰ ਵੀ ਯਾਰ ਕਿਸੇ ਨਾਲ ਗਲਤ ਨਾ ਕਰੋ, ਠੀਕ ਹੈ ਕਿ ਗਲਤ ਆ?
ਬਿਲਕੁਲ ਬਿਲਕੁਲ ਸਹੀ ਗੱਲ ਹੈ।
ਤੇ ਜੇ ਦੁੱਧ 10 ਆ ਤੇ 10 ਹੀ ਦੱਸੋ, ਸਹੀ ਹੈ ਨਾ ਭਾਜੀ?
10 ਹੀ ਦੱਸੋ। ਹਾਂਜੀ ਹਾਂਜੀ।
ਇਹ ਨਾ ਦੱਸੋ ਵੀ ਇਹਦੇ ਥੱਲੇ 15 ਹੈ।
ਹੂੰ।
ਹਾਂ, ਠੀਕ ਹੈ ਭਾਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।